ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ, ਜੋ ਕਿ ਖਾਸ ਤੌਰ ਤੇ ਬਜ਼ੁਰਗਾਂ ਕਰਕੇ ਉਲੀਕਿਆ ਗਿਆ, ਉਸ ਦੇ ਵਿੱਚ ਸ਼ਿਰਕਤ ਕਰ ਰਹੇ ਸਾਡੇ ਵਿਸ਼ੇਸ਼ ਮਹਿਮਾਨ, ਮੇਰਾ ਛੋਟਾ ਭਰਾ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਜੀ, ਤੁਹਾਡਾ ਇੱਥੇ ਆਉਣ ਤੇ ਇਸ ਪ੍ਰੋਗਰਾਮ 'ਚ ਸ਼ਮੂਲੀਅਤ ਕਰਨ ਤੇ ਮੈਂ ਖਾਸ ਤੌਰ ਤੇ ਧੰਨਵਾਦ ਕਰਾਂਗੀ, ਕਿਉਂਕਿ ਇੱਕ ਨੈਸ਼ਨਲ ਲੈਵਲ ਦਾ ਲੀਡਰ ਜਦੋਂ ਪਾਰਟੀਸਪੇਟ ਕਰਦਾ ਹੈ ਇਹੋ ਜਿਹੇ ਫੰਕਸ਼ਨਾਂ ਦੇ ਵਿੱਚ, ਤਾਂ ਉਸ ਦੀ ਅਹਿਮੀਅਤ ਹੋਰ ਵੀ ਵੱਧ ਜਾਂਦੀ ਹੈ। ਮੈਂ ਆਪਣੇ ਛੋਟੇ ਭਰਾ ਲਾਭ ਸਿੰਘ ਉਗੋਕੇ, ਜੋ ਕਿ ਇਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੀ, ਕਿਉਂਕਿ ਸਾਰੇ ਲੋਕ ਜਿਹੜੇ ਬਹੁਤੇ ਇੱਥੇ ਇਕੱਠੇ ਹੋਏ ਆ, ਤੁਹਾਡੇ ਜਾਣ ਪਛਾਣ ਵਾਲੇ, ਤੁਹਾਡੇ ਜਿਨ੍ਹਾਂ 'ਚ ਤੁਸੀਂ ਵਿਚਰੇ ਹੋਏ ਹੋ। ਸੋ ਇਸ ਤੋਂ ਬਾਅਦ ਮੈਂ ਡਿਪਾਰਟਮੈਂਟ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ, ਸਾਡੇ ਮੈਡਮ ਰਾਜੀ ਪੀ ਸ਼੍ਰੀਵਾਸਤਵਾ ਜੀ, ACS director madam Sheena Agarwal, ਸਾਡੇ ਡੀਐਸਐਸਓਜ਼, ਡੀਪੀਓਜ਼, ਜਿੰਨੇ ਵੀ ਡਿਪਾਰਟਮੈਂਟ ਦੇ ਅਧਿਕਾਰੀ ਇਸ ਵਿੱਚ ਪਾਰਟੀਸਪੇਟ ਕਰ ਰਹੇ ਨੇ, ਆਰਗੇਨਾਈਜ਼ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੀ। ਮੈਂ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਾਂਗੀ, ਕਿਉਂਕਿ ਤੁਹਾਡੇ ਜ਼ਰੀਏ ਇਹ ਸੰਭਵ ਹੋਇਆ ਤੇ ਤੁਹਾਡੇ ਜ਼ਰੀਏ ਹੀ ਇਹ ਆਵਾਜ਼ ਜਿਹੜੀ ਇੱਥੋਂ ਉੱਠੇਗੀ, ਉਹ ਲੋਕਾਂ ਤੱਕ ਪਹੁੰਚੇਗੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਉਪਰਾਲੇ, ਉਹਨਾਂ ਉਪਰਾਲਿਆਂ ਵਿੱਚੋਂ ਇੱਕ ਉਪਰਾਲਾ ਜਿਹੜਾ ਅੱਜ ਅਸੀਂ ਕਰ ਰਹੇ ਹਾਂ, ਇੱਕ ਬਿਰਧ ਆਸ਼ਰਮ ਲੋਕਾਂ ਦੇ ਸਪੁਰਦ ਕਰ ਰਹੇ ਹਾਂ। ਇਸ ਤੋਂ ਪਹਿਲਾਂ ਬਹੁਤ ਸਾਰੇ ਪੱਤਰਕਾਰ ਵੀ ਮੈਨੂੰ ਪੁੱਛਦੇ ਸੀ ਵੀ ਕੀ ਬਿਰਧ ਆਸ਼ਰਮ ਬਣਾਉਣਾ ਕੋਈ ਵਧੀਆ ਗੱਲ ਹੈ? ਤਾਂ ਜਿਸ ਤਰ੍ਹਾਂ ਸਮਾਜ ਦੇ ਹਾਲਾਤ ਬਦਲ ਰਹੇ ਨੇ, ਅਸੀਂ ਪਹਿਲਾਂ ਬਾਹਰਲੇ ਦੇਸ਼ਾਂ 'ਚ ਸੁਣਿਆ ਕਰਦੇ ਸੀਗੇ ਕਿ ਬਜ਼ੁਰਗਾਂ ਦੀ ਹਿਫਾਜ਼ਤ ਦੇ ਲਈ, ਬਜ਼ੁਰਗਾਂ ਦੀ ਟੇਕ ਕੇਅਰ ਦੇ ਲਈ ਇਸ ਤਰ੍ਹਾਂ ਦੇ ਹੋਮਸ ਖੋਲ੍ਹੇ ਜਾਂਦੇ ਆ, ਪਰ ਜਿਸ ਤਰ੍ਹਾਂ ਦੀ ਤਕਨੀਕੀ ਵਿਕਾਸ ਹੋਇਆ, ਜਿਸ ਤਰ੍ਹਾਂ ਸਾਡੀਆਂ ਪੀੜ੍ਹੀਆਂ ਪਿਛਲੇ ਕੁਝ ਕੁ ਸਾਲਾਂ ਦੇ ਦਰਮਿਆਨ ਆਪਣੇ ਰਿਸ਼ਤਿਆਂ ਤੋਂ ਪਾਸੇ ਹੋਣ ਲੱਗ ਗਈਆਂ, ਬਹੁਤਾ ਸਮਾਂ ਸਾਡਾ ਫੋਨਾਂ ਵਿੱਚ ਹੀ ਗੁਜ਼ਰ ਜਾਂਦਾ ਹੈ। ਅਸੀਂ ਇਕੱਠੇ ਬੈਠ ਕੇ ਵੀ ਇੱਕ ਦੂਜੇ ਨਾਲ ਅੱਖਾਂ 'ਚ ਅੱਖਾਂ ਮਿਲਾ ਕੇ ਗੱਲ ਨਹੀਂ ਕਰਦੇ, ਅਸੀਂ ਆਪਣੇ ਬਜ਼ੁਰਗਾਂ ਨਾਲ ਘਰੇ ਬੈਠ ਕੇ ਵੀ ਗੱਲ ਨਹੀਂ ਕਰਦੇ, ਅਸੀਂ ਫੋਨਾਂ ਦੇ ਉੱਪਰ ਇੱਕ ਦੂਜੇ ਨੂੰ ਮੈਸੇਜ ਕਰਨ 'ਚ ਪ੍ਰੈਫਰ ਕਰਦੇ ਹਾਂ। ਅਸੀਂ ਉਸ ਦੁਨੀਆ 'ਚ ਗਵਾਚ ਗਏ, ਤਕਨੀਕੀ ਦੁਨੀਆ 'ਚ ਗਵਾਚ ਗਏ, ਜਿਸ ਕਰਕੇ ਸਾਡੇ ਰਿਸ਼ਤਿਆਂ ਦੇ ਵਿੱਚ ਬਹੁਤ ਸਾਰੀਆਂ ਦੂਰੀਆਂ ਪੈਦਾ ਹੋ ਗਈਆਂ।
ਤੇ ਉਸ ਤੋਂ ਬਾਅਦ ਸਾਡੇ ਕੰਮ ਕਰਨ ਦੇ ਤਰੀਕੇ, ਸਾਡੇ ਬੱਚੇ ਘਰੋਂ ਬਾਹਰ ਜਾ ਕੇ ਕੰਮ ਕਰਦੇ ਨੇ, ਸਾਡੇ ਬੱਚੇ ਜਿਹੜੇ ਉਹਨਾਂ ਦੀਆਂ ਫੈਮਲੀਜ਼, ਉਹਨਾਂ ਦੇ ਪਰਿਵਾਰ ਇਕੱਲੇ ਹੋ ਗਏ। ਪਹਿਲਾਂ ਜੁਆਇੰਟ ਇਕੱਠੇ ਪਰਿਵਾਰ ਹੁੰਦੇ ਸੀ ਔਰ ਪਿੰਡਾਂ ਦੇ ਵਿੱਚ ਜਿਹੜੇ ਸਾਂਝੇ ਪਰਿਵਾਰ ਹੁੰਦੇ ਸੀ ਉਹਨਾਂ 'ਚ ਇੰਨੀ ਕੁ ਬਰਕਤ ਹੁੰਦੀ ਸੀ ਵੀ ਕੋਈ ਇੱਕ ਅੱਧਾ ਬੰਦਾ ਘਰੋਂ ਬਾਹਰ ਵੀ ਚਲਾ ਗਿਆ ਤਾਂ ਮਹਿਸੂਸ ਨਹੀਂ ਸੀ ਹੁੰਦਾ। ਸੋ ਘਾਟਾਂ ਹੁਣ ਮਹਿਸੂਸ ਹੋਣ ਲੱਗ ਗਈਆਂ ਵੀ ਸਾਡੇ ਬੱਚੇ ਸਾਡੇ ਤੋਂ ਦੂਰ, ਬਹੁਤੇ ਬੱਚੇ ਦੇਸ਼ ਛੱਡ ਕੇ ਹੀ ਬਾਹਰ ਚਲੇ ਗਏ, ਬਹੁਤੇ ਬੱਚੇ ਦੂਜੇ ਸ਼ਹਿਰਾਂ 'ਚ ਰਹਿ ਰਹੇ ਆ ਔਰ ਪਰਿਵਾਰਾਂ ਦੇ ਨਾਲ ਮਿਲਣਾ, ਮਾਂ ਪਿਓ ਦੇ ਨਾਲ ਗੱਲ ਕਰਨੀ, ਇਹ ਵੀ ਇੱਕ ਫਾਰਮੈਲਿਟੀ ਦੇ ਵਾਂਗੂ ਹੋ ਗਿਆ। ਸੋ ਸਾਡੀ ਜ਼ਿੰਦਗੀ ਦਾ ਜਿਹੜਾ ਬਦਲਦਾ ਲਾਈਫ ਸਟਾਈਲ ਹੈ, ਉਹ ਸਾਡੇ ਬਜ਼ੁਰਗਾਂ ਨੂੰ ਬਹੁਤ ਹੀ ਇਕੱਲਪੁਣ ਦੇ ਵਿੱਚ ਮਹਿਸੂਸ ਕਰਨ ਲੱਗ ਗਏ ਸਾਡੇ ਬਜ਼ੁਰਗ ਹੈ ਜਿਹੜੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਨਾਲ ਗੱਲ ਕਰਨ ਵਾਲਾ ਕੋਈ ਨਹੀਂ। ਸੋ ਇਹ ਭਾਵਨਾਵਾਂ ਦੀ ਜਿਹੜੀ ਗਿਰਾਵਟ ਆਈ ਹੈ, ਉਹ ਸਾਰਾ ਕੁਝ ਜ਼ਿੰਮੇਵਾਰੀਆਂ ਸਰਕਾਰ ਦੇ ਜ਼ਿੰਮੇ ਵੀ ਆ ਜਾਂਦੀਆਂ ਨੇ। ਸੋ ਸਾਰਾ ਕੁਝ ਦੇਖਦੇ ਹੋਏ ਕਿ ਸਾਡੇ ਬਜ਼ੁਰਗ ਹੈ ਜਿਹੜੇ ਉਹ ਆਪਣੇ ਬੱਚਿਆਂ ਤੋਂ ਬਗੈਰ ਕਿਤੇ ਰੁਲਣ ਨਾ, ਜਾਂ ਉਹਨਾਂ ਦੇ ਬੱਚੇ ਅਸਮਰੱਥ ਨੇ, ਸੰਭਾਲ ਨਹੀਂ ਸਕਦੇ, ਉਹਨਾਂ ਬਜ਼ੁਰਗਾਂ ਦੀ ਦੇਖਭਾਲ ਕੌਣ ਕਰੇਗਾ? ਜਾਂ ਕਈ ਵਾਰੀ ਗਰੀਬੀ ਇੰਨੀ ਜ਼ਿਆਦਾ ਹੁੰਦੀ ਹੈ ਕਿ ਆਪਦਾ ਬੋਝ ਹੀ ਨਹੀਂ ਚੱਕਿਆ ਜਾਂਦਾ। ਉਹ ਸਾਰਾ ਕੁਝ ਦੇਖਣਾ ਪੈਂਦਾ ਕਿ ਸਮਾਜ ਦਾ ਵਰਤਾਰਾ ਕਿਸ ਤਰ੍ਹਾਂ ਹੋ ਗਿਆ ਔਰ ਅਸੀਂ ਸਮਾਜ ਦੇ ਕਿਹੜੇ-ਕਿਹੜੇ ਹਿੱਸੇ ਵੱਲ ਖਾਸ ਧਿਆਨ ਦਈਏ। ਸੋ ਇਹੀ ਕਾਰਨ ਬਣਿਆ ਕਿ ਸਾਨੂੰ ਅੱਜ ਜਿਹੜੇ ਬਿਰਧ ਆਸ਼ਰਮ ਹੈ Punjab ਦੇ ਵਿੱਚ ਵੀ ਖੋਲ੍ਹਣੇ ਪੈ ਰਹੇ ਨੇ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸੁਪਨਾ ਹੈ, ਰੰਗਲੇ Punjab ਦਾ ਸੁਪਨਾ, ਉਹ ਸੁਪਨਾ ਵੀ ਓਨੀ ਦੇਰ ਅਧੂਰਾ ਹੀ ਰਹੇਗਾ ਜਿੰਨੀ ਦੇਰ ਸਾਡੇ ਬਜ਼ੁਰਗ ਖੁਸ਼ ਨਹੀਂ ਹੁੰਦੇ। ਸਾਰੀ ਜ਼ਿੰਦਗੀ ਮਿਹਨਤ ਕਰਨ ਤੋਂ ਬਾਅਦ, ਸਾਰੀ ਜ਼ਿੰਦਗੀ ਆਪਣੇ ਪਰਿਵਾਰਾਂ ਤੇ ਲਾਉਣ ਤੋਂ ਬਾਅਦ ਜੇਕਰ ਆਖਰੀ ਪੜਾਵਾਂ ਦੇ ਵਿੱਚ ਇਸ ਤਰ੍ਹਾਂ ਦੀ ਇਕੱਲਤਾ ਮਹਿਸੂਸ ਹੋਣ ਲੱਗ ਜੇ ਤਾਂ ਫਿਰ ਸਾਨੂੰ ਵੀ ਲੱਗੇਗਾ ਕਿ Punjab ਸਰਕਾਰ ਹੈ ਜਿਹੜੀ ਉਹ ਆਪਣੇ ਸੂਬੇ ਦੇ ਲੋਕਾਂ ਲਈ ਸੀਰੀਅਸ ਨਹੀਂ ਹੈ। ਸੋ ਇੱਕ ਵੱਡਾ ਉਪਰਾਲਾ ਜਿਹੜਾ ਇਹ ਬਿਰਧ ਆਸ਼ਰਮ ਖੋਲ੍ਹਿਆ ਗਿਆ, ਬਹੁਤ ਹੀ ਕਹਿ ਲਓ ਹਟ ਕੇ ਆਧੁਨਿਕ ਤਰੀਕਿਆਂ ਦੇ ਨਾਲ ਅਸੀਂ ਇਹਦੀ ਉਸਾਰੀ ਕਰਵਾਈ ਹੈ। ਇਹਦੇ ਵਿੱਚ ਜੇ ਸਾਡੇ ਕੋਲ ਕਈ ਵਾਰੀ ਬਜ਼ੁਰਗ ਇਸ ਤਰ੍ਹਾਂ ਦੇ ਵੀ ਆ ਜਾਂਦੇ ਆ ਜਿਹੜੇ ਡਿਸੇਬਲ ਹੁੰਦੇ ਆ, ਚੱਲਣ ਫਿਰਨ ਤੋਂ ਅਸਮਰੱਥ ਹੁੰਦੇ ਆ, ਉਹਨਾਂ ਲਈ ਵੀ ਖਾਸ ਅਸੀਂ ਪ੍ਰਾਵਧਾਨ ਰੱਖਿਆ। ਇਸੇ ਤਰ੍ਹਾਂ ਹੀ ਕਈ ਵਾਰੀ ਬਜ਼ੁਰਗ ਬਹੁਤ ਪੜ੍ਹੇ ਲਿਖੇ ਵੀ ਹੁੰਦੇ ਆ, ਉਹਨਾਂ ਲਈ ਅਸੀਂ ਲਾਇਬ੍ਰੇਰੀਜ਼ ਰੱਖੀਆਂ ਨੇ, ਅਸੀਂ ਉਹਨਾਂ ਲਈ ਖੇਡਣ ਦੇ ਇੰਤਜ਼ਾਮ ਵੀ ਕੀਤੇ ਆ, ਕਿਉਂਕਿ ਇਹ ਉਮਰ ਬੱਚਿਆਂ ਵਰਗੀ ਹੁੰਦੀ ਹੈ। ਸੋ ਮੈਂ ਤਾਂ ਆਪਣੇ ਵਿਭਾਗ ਨੂੰ ਇਹ ਵੀ ਹਦਾਇਤਾਂ ਕਰੂੰਗੀ ਕਿ ਤੁਸੀਂ ਇੱਥੇ ਸਾਡੀ ਨੌਜਵਾਨ ਪੀੜ੍ਹੀ, ਸਾਡੇ ਸਕੂਲਾਂ ਦੇ ਬੱਚੇ, ਕਾਲਜਾਂ ਦੇ ਬੱਚੇ, ਉਹਨਾਂ ਨੂੰ ਵੀ ਲਿਆ ਕੇ ਦਿਖਾਓ ਇਹ ਬਿਰਧ ਆਸ਼ਰਮ, ਤੇ ਸਾਨੂੰ ਪਤਾ ਲੱਗੇ ਕਿ ਸਾਡੇ 'ਚ ਕੀ ਕਮੀਆਂ ਨੇ ਕਿ ਸਾਡੇ ਬਜ਼ੁਰਗ ਸਾਡੇ ਤੋਂ ਦੂਰ ਹੁੰਦੇ ਜਾ ਰਹੇ ਆ। ਇਸੇ ਤਰ੍ਹਾਂ ਹੀ ਖਾਣ ਪੀਣ ਤੋਂ ਲੈ ਕੇ ਬਜ਼ੁਰਗਾਂ ਦੇ ਕੱਪੜੇ ਧੋਣ ਤੱਕ ਸਾਰਾ ਇੰਤਜ਼ਾਮ ਕੀਤਾ ਗਿਆ।
ਅਸੀਂ ਇੱਥੇ ਹੋਰ ਵੀ ਵਿਸ਼ੇਸ਼ ਪ੍ਰੋਗਰਾਮ ਕਰਾਉਂਦੇ ਰਹਾਂਗੇ, ਜਿਵੇਂ ਕਿ ਕੋਈ ਆਸਥਾ ਨਾਲ ਜੁੜੇ ਹੋਏ ਪ੍ਰੋਗਰਾਮ, ਜਿਵੇਂ ਕਿ ਕੋਈ ਹੋਰ ਰੰਗਮੰਚ ਨਾਲ ਜੁੜੇ ਹੋਏ ਪ੍ਰੋਗਰਾਮ। ਅਸੀਂ ਕੋਸ਼ਿਸ਼ ਕਰਾਂਗੇ ਵੀ ਕਦੇ ਵੀ ਸਾਡੇ ਬਜ਼ੁਰਗ ਜਿਹੜੇ ਇੱਥੇ ਰਹਿ ਰਹੇ ਆ, ਉਹਨਾਂ ਨੂੰ ਆਏਂ ਨਾ ਲੱਗੇ ਵੀ ਅਸੀਂ ਆਪਣੇ ਘਰਾਂ ਤੋਂ ਦੂਰ ਬੈਠੇ ਹਾਂ। ਇੱਕ ਘਰ ਤੋਂ ਵੀ ਵਧੀਆ ਮਾਹੌਲ ਇੱਥੇ ਸਿਰਜਣ ਦੀ ਕੋਸ਼ਿਸ਼ ਅਸੀਂ ਕਰਾਂਗੇ। ਅਸੀਂ ਕਾਉਂਸਲਰ ਰੱਖੇ ਆ ਇੱਥੇ, ਜਿਹੜੇ ਉਹਨਾਂ ਨੂੰ ਕਦੇ ਵੀ ਨਿਰਾਸ਼ਤਾ ਵੱਲ ਨਹੀਂ ਜਾਣ ਦੇਣਗੇ। ਅਸੀਂ ਉਹਨਾਂ ਦੀ ਬਕਾਇਦਾ ਰੋਜ਼ ਕਾਉਂਸਲਿੰਗ ਕਰਾਂਗੇ। ਔਰ ਇਸ ਤੋਂ ਬਾਅਦ ਸਾਡਾ ਫਰਜ਼ ਉਹ ਨੌਜਵਾਨ ਪੀੜ੍ਹੀਆਂ ਵੱਲ ਵੀ ਬਣ ਜਾਂਦਾ ਹੈ ਜਿਹੜੀਆਂ ਕਿ ਆਪਣੇ ਬਜ਼ੁਰਗਾਂ ਤੋਂ ਦੂਰ ਹੁੰਦੀਆਂ ਜਾ ਰਹੀਆਂ ਨੇ, ਕਿਉਂਕਿ ਬਜ਼ੁਰਗ ਜਿਹੜੇ ਹੁੰਦੇ ਆ ਸੱਭਿਆਚਾਰ ਦਾ, ਵਿਰਾਸਤ ਦਾ ਖਜ਼ਾਨਾ ਹੁੰਦੇ ਆ। ਔਰ ਜੇਕਰ ਸਾਡੇ ਨੌਜਵਾਨ ਦੂਰ ਜਾ ਰਹੇ ਨੇ ਤਾਂ ਬਹੁਤ ਕੁਝ ਉਹ ਆਪਦੇ ਆਪ ਵੀ ਗਵਾ ਰਹੇ ਨੇ। ਸੋ ਉਹਨਾਂ ਨੂੰ ਨੇੜੇ ਲੈ ਕੇ ਕਿਵੇਂ ਜਾਣਾ ਬਜ਼ੁਰਗਾਂ ਦੇ, ਉਹਨਾਂ ਦੇ ਆਪਸ ਦੇ ਵਿੱਚ ਸਾਂਝ ਕਿਵੇਂ ਵਧਾਉਣੀ, ਇਹਦੇ ਲਈ ਵੀ ਆਉਣ ਵਾਲੇ ਦਿਨਾਂ 'ਚ ਸਾਡਾ ਡਿਪਾਰਟਮੈਂਟ ਉਪਰਾਲੇ ਕਰਦਾ ਰਹੇਗਾ। ਔਰਤਾਂ ਨੂੰ ਖਾਸ ਕਰਕੇ, ਕਿਉਂਕਿ ਬਹੁਤ ਸਾਰੇ ਪ੍ਰੋਗਰਾਮ ਅਸੀਂ ਉਲੀਕੇ ਆ ਜਿਹੜੇ ਆਉਣ ਵਾਲੇ ਕੁਝ ਮਹੀਨਿਆਂ 'ਚ ਹੀ ਕਰਾਂਗੇ। ਸੋ ਇਸ ਤੋਂ ਬਾਅਦ ਮਾਨਸਾ ਦੇ ਵਿੱਚ ਵੀ ਇੱਕ ਬਿਰਧ ਆਸ਼ਰਮ ਅਸੀਂ ਖੋਲ੍ਹਣ ਜਾ ਰਹੇ ਹਾਂ। ਉਸ ਤੋਂ ਬਾਅਦ ਜਿਹੜੀਆਂ ਔਰਤਾਂ ਕੰਮਕਾਜੀ ਔਰਤਾਂ ਨੇ, ਜਿਹੜੀਆਂ ਆਪਣੇ ਘਰਾਂ ਤੋਂ ਦੂਰ ਨੌਕਰੀਆਂ ਕਰਦੀਆਂ ਨੇ, ਪਰਿਵਾਰਾਂ ਤੋਂ ਦੂਰ ਰਹਿੰਦੀਆਂ, ਨਾਲ ਬੱਚੇ ਵੀ ਲੈ ਕੇ ਜਾਂਦੀਆਂ ਨੇ, ਉਹਨਾਂ ਲਈ ਅਸੀਂ ਪੂਰੇ Punjab ਦੇ ਵਿੱਚ 6 ਵਰਕਿੰਗ ਵੂਮਨ ਹੋਸਟਲ ਵੀ ਖੋਲ੍ਹਣ ਜਾ ਰਹੇ ਹਾਂ, ਜਿਹੜੇ ਕਿ ਜਲਦ ਉਹਨਾਂ ਦਾ ਨਿਰਮਾਣ ਸ਼ੁਰੂ ਹੋ ਜਾਊਗਾ। ਸੋ ਇਸੇ ਤਰ੍ਹਾਂ ਲੱਗੇ ਰਵਾਂਗੇ, ਜਿਵੇਂ ਜਿਵੇਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੋਏਗੀ, ਜਿਵੇਂ ਜਿਵੇਂ ਉਹਨਾਂ ਦੇ ਦਿਸ਼ਾ ਨਿਰਦੇਸ਼ ਹੋਣਗੇ, ਸਾਡਾ ਵਿਭਾਗ ਉਸੇ ਤਰ੍ਹਾਂ, ਕਿਉਂਕਿ ਸਾਡਾ ਵਿਭਾਗ ਜਿਹੜਾ ਉਹ ਜੁੜਿਆ ਹੀ ਉਹਨਾਂ ਲੋਕਾਂ ਨਾਲ ਹੈ ਜਿਹੜੇ ਕਿ ਕਈ ਵਾਰੀ ਸਮਾਜ ਵਿੱਚ ਆਪਦੇ ਆਪ ਨੂੰ ਪਛੜ ਗਿਆ ਮਹਿਸੂਸ ਕਰਦੇ ਨੇ। ਸੋ ਅਸੀਂ ਕਦੇ ਵੀ ਉਹਨਾਂ ਨੂੰ ਪਛੜਨ ਨਹੀਂ ਦੇਵਾਂਗੇ। ਲਗਾਤਾਰ ਉਪਰਾਲੇ ਕਰਕੇ ਅਸੀਂ ਇਸ Punjab ਨੂੰ ਰੰਗਲਾ Punjab ਬਣਾਉਣ ਦੇ ਵਿੱਚ ਜਿੰਨਾ ਵੀ ਯੋਗਦਾਨ ਪਾ ਸਕਦੇ ਹਾਂ ਉਹ ਪਾਵਾਂਗੇ। ਤੁਹਾਡਾ ਇੱਥੇ ਆਉਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।